ਇੱਕ ਵਾਰੀ ਆਪਣੇ ਆਪ ਨੂੰ ਪੁੱਛੋ, ਕੀ ਮੈਂ ਰੱਬ ਦਾ ਸ਼ੁਕਰਗੁਜ਼ਾਰ ਹਾਂ ਜਾਂ ਸ਼ਿਕਾਇਤੀ? ਕਦੇ ਲੱਗਿਆ ਕਿ ਕਿੰਨੀ ਘਾਟ ਹੈ? ਫੋਨ ਨਹੀਂ ਚੰਗਾ, ਕੰਮ ਠੀਕ ਨਹੀਂ, ਪੈਸਾ ਘੱਟ ਆ, ਲੋਕ ਸਮਝਦੇ ਨਹੀਂ। ਅਸੀਂ ਅਕਸਰ ਆਪਣੇ ਹਾਲਾਤਾਂ ਤੋਂ ਨਾਰਾਜ਼ ਰਹਿੰਦੇ ਹਾਂ। ਕਦੇ ਕਹਿੰਦੇ ਹਾਂ, ਕਾਸ਼ ਮੇਰੇ ਕੋਲੇ ਵਧੀਆ ਘਰ ਹੁੰਦਾ, ਕਾਸ਼ ਮੈਂ ਵਧੀਆ ਨੌਕਰੀ ਕਰਦਾ ਹੁੰਦਾ, ਕਾਸ਼ ਮੇਰੇ ਮਾਪੇ ਹੋਰ ਸਮਝਦਾਰ ਹੁੰਦੇ, ਕਾਸ਼ ਮੇਰੀ ਜ਼ਿੰਦਗੀ ਕਿਸੇ ਹੋਰ ਵਾਂਗ ਹੋਣੀ ਸੀ। ਪਰ ਇਹ ਕਾਸ਼ ਦੇ ਨਾਲ ਜ਼ਿੰਦਗੀ ਨਹੀਂ ਬਣਦੀ। ਸਾਡਾ ਮਨ ਅਕਸਰ ਉਸ ਦਿਸ਼ਾ ਵੱਲ ਭੱਜਦਾ ਹੈ ਜਿੱਥੇ ਕੋਈ ਹੋਰ ਚਮਕ ਰਿਹਾ ਹੋਵੇ, ਪਰ ਅਸੀਂ ਕਦੇ ਆਪਣੇ ਹਾਲਾਤਾਂ ਵਿੱਚ ਸ਼ੁਕਰਗੁਜ਼ਾਰੀ ਨਹੀਂ ਲੱਭਦੇ। ਪਰ ਇੱਕ ਵਾਰੀ ਆਪਣੇ ਤੋਂ ਨੀਵੇਂ ਨੂੰ ਦੇਖੋ। ਅੱਜ ਮੈਂ ਤੁਹਾਡੇ ਨਾਲ ਨੀਲਮ ਦੀ ਜ਼ਿੰਦਗੀ ਸ਼ੇਅਰ ਕਰਦੀ ਹਾਂ ਕਿ ਉਸ ਨੂੰ ਅੱਖਾਂ ਤੋਂ ਕੁਝ ਨਹੀਂ ਦਿਸਦਾ ਸੀ, ਪਰ ਉਸ ਦਾ ਦਿਲ ਵੱਡਾ ਸੀ। ਨੀਲਮ ਪੰਜਾਬ ਦੇ ਇੱਕ ਪਿੰਡ 'ਚ ਰਹਿੰਦੀ ਸੀ। ਜਨਮ ਤੋਂ ਹੀ ਅੱਖਾਂ ਨਹੀਂ ਸਨ, ਪਰ ਚਾਹਤ ਸੀ ਸ਼ਿਕਾਇਤ ਨਹੀਂ ਕਰਨੀ, ਆਪਣੇ ਹੌਂਸਲੇ ਨਾਲ ਰੌਸ਼ਨੀ ਲਿਆਉਣੀ ਆ। ਜਦ ਉਹ ਸਕੂਲ ਜਾਂਦੀ, ਲੋਕ ਹੱਸਦੇ, ਪਰ ਉਹ ਕਹਿੰਦੀ, ਰੱਬ ਨੇ ਜੋ ਦਿੱਤਾ ਹੈ ਉਹ ਕਾਫੀ ਹੈ, ਜੋ ਨਹੀਂ ਦਿੱਤਾ ਉਹ ਲੈਣ ਦੀ ਹਿੰਮਤ ਵੀ ਦਿੱਤੀ ਆ। ਉਸਨੇ ਬ੍ਰੇਲ ਲਿਪੀ 'ਚ ਦਸਵੀਂ 'ਚ ਟੌਪ ਕੀਤਾ। ਅੱਜ ਉਹ ਵਿਜ਼ੂਅਲੀ ਇੰਪੇਅਰਡ ਬੱਚਿਆਂ ਲਈ ਟੀਚਰ ਹੈ। ਉਹਨੇ ਕਦੇ ਵੀ ਜ਼ਿੰਦਗੀ ਤੋਂ ਸ਼ਿਕਵਾ ਨਹੀਂ ਕੀਤਾ। ਇੱਕ ਹੋਰ ਕਹਾਣੀ ਆ ਰਘਵੀਰ ਦੀ। ਉਸ ਦੇ ਪੈਰ ਨਹੀਂ ਸਨ, ਪਰ ਚਾਲ ਸ਼ਾਨਦਾਰ ਸੀ। ਰਘਵੀਰ ਬਾਰਾਂ ਸਾਲ ਦਾ ਸੀ ਜਦੋਂ ਲੋਹੇ ਦੀ ਫੈਕਟਰੀ ਵਿੱਚ ਇੱਕ ਹਾਦਸੇ ਦੇ ਵਿੱਚ ਦੋਨੇ ਪੈਰ ਗਵਾ ਲਏ। ਘਰ ਦੀ ਹਾਲਤ ਮਾੜੀ ਸੀ। ਥੋੜਾ ਸਮਾਂ ਉਹ ਅੰਦਰੋਂ ਟੁੱਟ ਵੀ ਗਿਆ ਸੀ, ਪਰ ਮਾਂ ਨੇ ਕਿਹਾ ਕਿ ਪੁੱਤ, ਰੋਣ ਨਾਲ ਪੈਰ ਵਾਪਸ ਨਹੀਂ ਆਉਣੇ, ਪਰ ਮਿਹਨਤ ਨਾਲ ਰਸਤਾ ਜ਼ਰੂਰ ਬਣ ਜਾਵੇਗਾ। ਅੱਜ ਰਘੁਵੀਰ ਇੱਕ ਮੋਟੀਵੇਸ਼ਨਲ ਸਪੀਕਰ ਆ ਤੇ ਵੀਲ ਚੇਅਰ ਤੇ ਬੈਠ ਕੇ ਹਜ਼ਾਰਾਂ ਦੀ ਜ਼ਿੰਦਗੀ ਬਦਲ ਰਿਹਾ। ਇਸੇ ਤਰ੍ਹਾਂ ਇੱਕ ਕਹਾਣੀ ਆ ਬਾਬਾ ਬਲਵੰਤ। ਉਸ ਨੂੰ ਇੱਕ ਰੋਟੀ ਖਾਣ ਵਾਲਾ ਬਾਬਾ ਕਹਿੰਦੇ ਸੀ। ਬਾਬਾ ਬਲਵੰਤ ਪਚਾਸੀ ਸਾਲ ਦੇ ਨੇ। ਹਰ ਰੋਜ਼ ਗਲੀ ਦੇ ਅੰਤ ਵਾਲੇ ਲੰਗਰ 'ਚ ਇੱਕ ਰੋਟੀ ਖਾਂਦੇ ਨੇ, ਕਦੇ ਨਹੀਂ ਮੰਗਦੇ। ਹੋਰ ਰੋਟੀ ਉਹ ਕਦੇ ਨਹੀਂ ਮੰਗਦੇ ਤੇ ਨਾ ਕਦੇ ਰੋਏ ਨੇ। ਮੈਂ ਪੁੱਛਿਆ ਕਿ ਤੁਸੀਂ ਕਿਸੇ ਤੋਂ ਮੰਗਦੇ ਕਿਉਂ ਨਹੀਂ? ਉਹ ਹੱਸੇ ਤੇ ਕਹਿੰਦੇ ਕਿ ਪੁੱਤਰ, ਜਿਹੜਾ ਰੱਬ ਇੱਕ ਰੋਟੀ ਰੋਜ਼ ਦੇ ਰਿਹਾ ਹੈ, ਉਸ ਉੱਤੇ ਸ਼ਿਕਵਾ ਨਹੀਂ, ਸ਼ੁਕਰ ਕਰਨਾ ਚਾਹੀਦਾ ਹੈ। ਜਿਹੜੀ ਰੋਟੀ ਅਸੀਂ ਅਕਸਰ ਠੋਕਰਾਂ ਮਾਰ ਦਿੰਨੇ ਆ, ਉਹ ਕਿਸੇ ਹੋਰ ਲਈ ਅੱਜ ਖੁਆਬ ਹੁੰਦੀ ਆ। ਜਿਹੜੇ ਕੱਪੜੇ ਅਸੀਂ ਪਿਛਲੇ ਸਾਲ ਦੇ ਕਹਿ ਕੇ ਸਾਈਡ ਤੇ ਕਰ ਦਿੰਨੇ ਆ, ਉਹ ਕਿਸੇ ਲਈ ਲੱਕੀ ਕੱਪੜੇ ਹੁੰਦੇ ਨੇ। ਜਿੱਥੇ ਅਸੀਂ ਕਹਿ ਦਿੰਨੇ ਆ ਕਿ ਮੈਂ ਤੰਗ ਆ ਗਿਆ ਹਾਂ, ਉੱਥੇ ਕਈ ਲੋਕ ਤੁਹਾਡੇ ਵਰਗਾ ਜਿਉਣਾ ਚਾਹੁੰਦੇ ਨੇ। ਸੱਚ ਪੁੱਛੋ ਤਾਂ ਜੀਵਨ ਸਦਾ ਬੁਰਾ ਨਹੀਂ ਹੁੰਦਾ, ਸਾਡੀ ਨਜ਼ਰ ਹੀ ਹੈ ਜੋ ਉਸ ਨੂੰ ਨਕਾਰਾਤਮਕ ਬਣਾਉਂਦੀ ਹੈ। ਅਸੀਂ ਅਕਸਰ ਆਪਣੀ ਜ਼ਿੰਦਗੀ ਦੀ ਤੁਲਨਾ ਹੋਰਾਂ ਨਾਲ ਕਰਦੇ ਹਾਂ, ਪਰ ਯਾਦ ਰੱਖੋ, ਉਹ ਫੋਟੋ ਜਿੱਥੇ ਕੋਈ ਬਿਲਡਿੰਗ ਦੇ ਬਾਹਰ B M W ਖੜੀ ਵਿਖਾਈ ਜਾਂਦੀ ਆ, ਉਹ ਕਿਸੇ ਹੋਰ ਦੀ ਆ, ਪਰ ਕੀ ਪਤਾ ਉਸ ਬੰਦੇ ਦੀ ਜ਼ਿੰਦਗੀ ਦੇ ਵਿੱਚ ਅੰਦਰੋਂ ਕੀ ਜੰਗ ਚੱਲ ਰਹੀ ਹੋਵੇ। ਅਸੀਂ ਜ਼ਿੰਦਗੀ ਦਾ ਮੁਕਾਬਲਾ ਉਹਨਾਂ ਚਮਕਦਾਰ ਲਹਿਮਿਆਂ ਨਾਲ ਕਰਦੇ ਹਾਂ ਜੋ ਕਿਸੇ ਰੀਲ ਜਾਂ ਸਟੇਟਸ ਤੇ ਹੁੰਦੇ ਨੇ। ਪਰ ਜ਼ਿੰਦਗੀ ਸਿਰਫ ਚਮਕ ਨਹੀਂ ਹੁੰਦੀ, ਉਹ ਧੁੰਦ, ਮਿੱਟੀ ਤੇ ਹੌਸਲੇ ਦੀ ਕਹਾਣੀ ਹੁੰਦੀ ਆ। ਤੇ ਹੁਣ ਸਾਨੂੰ ਅੱਜ ਦੀ ਮੋਟੀਵੇਸ਼ਨਲ ਵੀਡੀਓ ਤੋਂ ਕੀ ਸਿੱਖਿਆ ਮਿਲਦੀ ਕਿ ਜੇਕਰ ਅਸੀਂ ਹਮੇਸ਼ਾ ਆਪਣੀ ਜ਼ਿੰਦਗੀ ਦੀ ਘਾਟ ਵੇਖਦੇ ਰਹਾਂਗੇ ਤਾਂ ਅਸੀਂ ਕਦੇ ਵੀ ਸ਼ੁਕਰ ਨਹੀਂ ਕਰ ਪਾਵਾਂਗੇ। ਜੇ ਅਸੀਂ ਆਪਣੇ ਤੋਂ ਨੀਵੇਂ ਨੂੰ ਵੇਖੀਏ ਤਾਂ ਹਰ ਪਲ ਰੱਬ ਦਾ ਅਹਿਸਾਸ ਹੋਵੇਗਾ। ਅੱਜ ਦੀ ਵੀਡੀਓ ਦੇਖਣ ਤੋਂ ਬਾਅਦ ਕੋਈ ਇੱਕ ਚੀਜ਼ ਲਿਖੋ ਜਿਸ ਲਈ ਤੁਸੀਂ ਰੱਬ ਦਾ ਸ਼ੁਕਰ ਕਰਦੇ ਹੋ, ਕਮੈਂਟ ਕਰਕੇ ਦੱਸਿਓ। ਤੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।